ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੇ ਇਸ ਪੇਜ ਨਾਲ ਜਿੰਨੇ ਵੀ ਸਾਥੀ ਤੁਸੀਂ ਇਸ ਪੇਜ ਨੂੰ ਪਿਆਰ ਕਰਦੇ ਹੋ, ਇਸ ਪੇਜ ਦੇ ਨਾਲ ਜੁੜਦੇ ਹੋ, ਸਭ ਤੋਂ ਪਹਿਲਾਂ ਤੁਹਾਡਾ ਮੈਂ ਜੀ ਆਇਆਂ ਕਹਿਣਾ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਮੂਲ ਨਿਵਾਸੀ ਵੀਰੋ, ਪੰਜਾਬੀਓ, ਬਜ਼ੁਰਗੋ, ਮਾਤਾਵਾਂ, ਭੈਣਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇੱਕ ਦੋ ਦਿਨਾਂ ਤੋਂ ਸੋਚ ਰਿਹਾ ਸੀ ਕਿ ਤੁਹਾਡੇ ਨਾਲ ਲਾਈਵ ਗੱਲਬਾਤ ਕੀਤੀ ਜਾਵੇ, ਪਰ ਆਪਣੇ ਕੰਮ ਦੇ ਵਿੱਚ ਬਿਜ਼ੀ ਹੋਣ ਕਰਕੇ ਲਾਈਵ ਨਹੀਂ ਗੱਲ ਕਰ ਸਕਿਆ। ਸੋ ਅੱਜ ਸਫ਼ਰ ਦੇ ਵਿੱਚ ਸੀ ਤਾਂ ਚਲਦੇ ਚਲਦੇ ਤੁਹਾਡੇ ਨਾਲ ਗੱਲ ਕਰਨ ਦਾ ਜਿਹੜਾ ਹੈਗਾ ਉਹ ਮਨ ਬਣਾਇਆ। ਔਰ ਦੋਸਤੋ, ਜਿਸ ਵਿਸ਼ੇ ਦੇ ਉੱਪਰ ਮੈਂ ਗੱਲ ਕਰਨੀ ਹੈ, ਗੱਲ ਕਰਨ ਜਾ ਰਿਹਾ, ਆਪ ਸਭ ਨੂੰ ਪਤਾ ਹੈ ਕਿ ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਹਮੇਸ਼ਾ ਹੀ ਗਰੀਬ ਦੀ, ਚਾਹੇ ਉਹ ਗਰੀਬ ਕਿਸੇ ਵੀ ਜਾਤ ਪਾਤ ਧਰਮ ਦੇ ਨਾਲ ਸੰਬੰਧਿਤ ਹੋਵੇ, ਸਾਡੀ ਰੰਗਰੇਟਾ ਵਿਰਾਸਤ ਮਿਸ਼ਨ ਦੀ ਲੜਾਈ ਕਿਸੇ ਜਾਤ ਪਾਤ ਧਰਮ ਵਿਸ਼ੇਸ਼ ਵਿਅਕਤੀ ਦੇ ਖਿਲਾਫ ਨਹੀਂ ਹੈ। ਸਾਡੀ ਜਿਹੜੀ ਲੜਾਈ ਹੈ, ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਇਸ ਫਿਲਾਸਫੀ ਦੇ ਉੱਤੇ ਕੰਮ ਕਰਦਾ ਕਿ ਅਸੀਂ ਕਿਸੇ ਵੀ ਗਰੀਬ ਦੇ ਨਾਲ ਧੱਕਾ ਜ਼ੁਲਮ ਨਹੀਂ ਹੋਣ ਦੇਣਾ। ਔਰ ਸਾਥੀਓ, ਅੱਜ ਦਾ ਜੋ ਵਿਸ਼ਾ ਹੈ, ਵਿਸ਼ੇ ਤੇ ਆਉਣ ਤੋਂ ਪਹਿਲਾਂ ਮੈਂ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਇਸ ਲਾਈਵ ਦੇ ਵਿੱਚ ਜੁੜੋ। ਔਰ ਦੋਸਤੋ, ਇੱਕ ਚੀਜ਼ ਮੈਨੂੰ ਜ਼ਰੂਰ ਕਲੀਅਰ ਕਰਿਓ ਕਿ ਮੇਰੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ, ਕਿਉਂਕਿ ਗੱਡੀ ਦੇ ਵਿੱਚ ਲਾਈਵ ਹੋਣ ਕਰਕੇ ਹੋ ਸਕਦਾ ਕੋਈ ਆਵਾਜ਼ ਥੋੜੀ ਬਹੁਤੀ ਤੁਹਾਨੂੰ ਘੱਟ ਵੱਧ ਸੁਣਾਈ ਦੇ ਰਹੀ ਹੋਵੇ। ਕੀ ਮੇਰੀ ਗੱਲ ਤੁਹਾਨੂੰ ਸਮਝ ਆਉਂਦੀ ਹੈ? ਇੱਕ ਵੀ ਵਿਅਕਤੀ ਕਿਰਪਾ ਕਰਕੇ ਮੈਨੂੰ ਮੈਸੇਜ ਜ਼ਰੂਰ ਪਾ ਕੇ ਦੱਸ ਦੇ ਕਿ ਹਾਂ, ਆਵਾਜ਼ ਸਹੀ ਆ ਰਹੀ ਹੈ, ਤਾਂ ਕਿ ਫਿਰ ਆਪਾਂ ਇਸ ਗੱਲ ਨੂੰ ਜਾਰੀ ਰੱਖ ਸਕੀਏ, ਗੱਲਬਾਤ ਕਰ ਸਕੀਏ। ਔਰ ਕੋਸ਼ਿਸ਼ ਕਰੋ ਕਿ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰਿਓ। ਸਾਥੀਓ, ਆਪ ਸਭ ਨੂੰ ਜਿਵੇਂ ਪਤਾ ਹੈ ਕਿ ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਹਮੇਸ਼ਾ ਮਜ਼ਦੂਰਾਂ ਦੀ ਗੱਲ ਕਰਦਾ ਹੈ, ਹਮੇਸ਼ਾ ਲੇਬਰ ਕੈਟਾਗਰੀ ਨੂੰ, ਉਹਦੀ ਅਰਥ ਵਿਵਸਥਾ ਨੂੰ ਉੱਚਾ ਚੁੱਕਣ ਦੀ ਗੱਲ ਕਰਦਾ ਹੈ। ਸੋ ਅੱਜ 12 ਤਰੀਕ ਹੈ ਔਰ ਜਿੱਦਾਂ ਸਭ ਨੂੰ ਪਤਾ ਹੈ ਕਿ 13 ਤਰੀਕ ਨੂੰ ਕਿਸਾਨ ਯੂਨੀਅਨ ਵੱਲੋਂ ਦਿੱਲੀ ਵਿਖੇ ਇੱਕ ਵਾਰ ਫੇਰ ਧਰਨਾ ਲਗਾਇਆ ਜਾ ਰਿਹਾ ਹੈ। ਔਰ ਸਾਥੀਓ, ਦੋਸਤੋ, ਉਸ ਧਰਨੇ ਦਾ ਜਿਹੜਾ ਸਲੋਗਨ ਹੈ, ਨਿਸ਼ਾਨ ਹੈ, ਉਹ ਫੇਰ ਇਹੀ ਬਣਾਇਆ ਗਿਆ ਹੈ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਂ ਸਾਥੀਓ, ਮੇਰੇ ਵੀਰੋ, ਮੈਂ ਆਪ ਜੀ ਨੂੰ ਸੁਚੇਤ ਕਰਨ ਵਾਸਤੇ ਇਸ ਵੀਡੀਓ ਨੂੰ ਪਾ ਰਿਹਾ, ਕਿਉਂਕਿ ਜਿੱਦਾਂ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਜੋ ਦਿੱਲੀ ਵਿਖੇ ਧਰਨਾ ਲੱਗਿਆ ਸੀ, ਉਸ ਧਰਨੇ ਦੇ ਵਿੱਚ ਮੇਰੇ ਬਹੁਤ ਸਾਰੇ ਮਜ਼ਦੂਰ ਸਾਥੀਆਂ ਨੇ ਇਹਨਾਂ ਦੇ ਨਾਲ ਬਰਾਬਰ ਮੋਢੇ ਦੇ ਨਾਲ ਮੋਢਾ ਲਾ ਕੇ, ਬਾਂਹ ਬਣ ਕੇ ਉਸ ਸੰਘਰਸ਼ ਨੂੰ ਕਾਮਯਾਬ ਕੀਤਾ ਸੀ। ਲੇਕਿਨ ਜਦੋਂ ਇਹ ਸੰਘਰਸ਼ ਜਿੱਤਿਆ ਗਿਆ, ਜਦੋਂ ਇਹ ਸਾਡੀ ਲੜਾਈ, ਹਾਲਾਂਕਿ ਉਹ ਜਿਹੜੀ ਲੜਾਈ ਸੀ ਉਹ ਸਾਡੀ ਹੋਂਦ ਦੀ ਲੜਾਈ ਸੀ, ਕਿਉਂਕਿ ਅਸੀਂ ਵੀ ਤਾਂ ਕਣਕ ਖਾਂਦੇ ਹਾਂ, ਅਸੀਂ ਵੀ ਤਾਂ ਉਹਨਾਂ ਖੇਤਾਂ ਦੇ ਵਿੱਚੋਂ ਪੈਦਾ ਹੋਈਆਂ ਸਬਜ਼ੀਆਂ, ਫਲ ਖਾਂਦੇ ਹਾਂ। ਸੋ ਕਾਲੇ ਕਾਨੂੰਨਾਂ ਦੇ ਖਿਲਾਫ ਜੋ ਲੜਾਈ ਆਰੰਭੀ ਗਈ, ਅਸੀਂ ਉਸ ਲੜਾਈ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਹਿੱਸੇਦਾਰੀ ਪਾਈ। ਲੇਕਿਨ ਸਾਥੀਓ, ਜਦੋਂ ਇਹ ਲੜਾਈ ਜਿੱਤੀ ਗਈ, ਸਿਰਫ ਤੇ ਸਿਰਫ ਕਿਸਾਨੀ ਮੰਗਾਂ ਦੀ ਗੱਲ ਕੀਤੀ ਗਈ, ਉੱਥੇ ਮਜ਼ਦੂਰ ਦੀ ਕੋਈ ਵੀ ਮੰਗ ਨਹੀਂ ਰੱਖੀ ਗਈ। ਔਰ ਜਦੋਂ ਇਹ ਲੜਾਈ ਜਿੱਤ ਕੇ ਵਾਪਸ ਆਏ, ਘਰਾਂ ਵੱਲ ਪਰਤੇ, ਤਾਂ ਮੈਨੂੰ ਯਾਦ ਹੈ ਜਿੱਦਾਂ ਅੱਜ ਮੈਂ ਸਫ਼ਰ 'ਚ ਹਾਂ, ਉਸ ਦਿਨ ਵੀ ਸਾਡੀ ਮੋਗੇ ਮੀਟਿੰਗ ਸੀ, ਤਾਂ ਵੱਡੇ ਵੱਡੇ ਟਰੈਕਟਰਾਂ ਦੇ ਉੱਪਰ ਵੱਡੇ ਵੱਡੇ ਸਾਊਂਡ ਲਗਾ ਕੇ ਸਿਰਫ ਤੇ ਸਿਰਫ ਇੱਕੋ ਨਾਰਾ ਸੀ ਕਿ ਕਿਸਾਨਾਂ ਦੀ ਜਿੱਤ ਹੋਈ ਹੈ, ਜੱਟਾਂ ਦੀ ਜਿੱਤ ਹੋਈ ਹੈ, ਅਸੀਂ ਮੋਦੀ ਦੇ ਗਲ ਦੇ ਉੱਤੇ ਅੰਗੂਠਾ ਰੱਖ ਲਿਆ। ਮੈਂ ਕਹਿਣਾ ਕਿ ਲੜਾਈ ਜਿੱਤੀ ਗਈ, ਪਰ ਫੇਰ ਕਹਿਣਾ ਜੇ ਕਿਸਾਨ ਦੇ ਨਾਲ ਮਜ਼ਦੂਰ ਨਾ ਹੁੰਦਾ ਤਾਂ ਉਹ ਜਿਹੜਾ ਘੋਲ ਸੀ ਉਹ ਜਿੱਤਿਆ ਨਹੀਂ ਜਾ ਸਕਦਾ ਸੀ। ਸੋ ਮੇਰੀ ਜੋ ਮਜ਼ਦੂਰ ਜਮਾਤ ਹੈ ਬੜੀ ਭੋਲੀ ਹੈ, ਗਰੀਬ ਲੋਕ ਨੇ ਔਰ ਬੜੇ ਦਿਲ ਦੇ ਨਰਮ ਨੇ, ਔਰ ਇਹ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਆ, ਤੇਜ਼ ਤਰਾਰ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਮੈਨੂੰ ਅੱਜ ਵੀ ਯਾਦ ਹੈ ਕਿ ਬਹੁਤ ਸਾਰੇ ਉੱਥੇ ਕਿਸਾਨਾਂ ਦੀ ਧਰਨੇ ਦੌਰਾਨ ਮੌਤ ਹੋਈ ਔਰ ਬਹੁਤ ਸਾਰੇ ਮਜ਼ਦੂਰ ਸਾਥੀਆਂ ਦੀ ਵੀ ਹੋਈ, ਲੇਕਿਨ ਮੈਨੂੰ ਅੱਜ ਤੱਕ ਇਹ ਗੱਲ ਸਮਝ ਨਹੀਂ ਆਈ, ਜਿਨ੍ਹਾਂ ਕਿਸਾਨਾਂ ਦੀ ਮੌਤ ਉੱਥੇ ਹੋਈ ਉਹਨਾਂ ਨੂੰ ਨੌਕਰੀ ਵੀ ਮਿਲ ਗਈ, ਉਹਨਾਂ ਨੂੰ ਮੁਆਵਜ਼ਾ ਵੀ ਮਿਲ ਗਿਆ, ਲੇਕਿਨ ਮੇਰੇ ਮਜ਼ਦੂਰ ਵਰਗ ਨੂੰ, ਮੇਰੇ ਮਜ਼ਦੂਰ ਸਾਥੀਆਂ ਨੂੰ ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਨੂੰ ਨਾ ਤਾਂ ਕੋਈ ਨੌਕਰੀ ਤੇ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ। ਸੋ ਮੈਂ ਮਜ਼ਦੂਰਾਂ ਦੀ ਲੜਾਈ ਲੜਦਾ, ਮੈਂ ਮਜ਼ਦੂਰਾਂ ਵਾਸਤੇ ਬੋਲਦਾ, ਮੈਂ ਮਜ਼ਦੂਰਾਂ ਦੀ ਜਮਾਤ ਨੂੰ ਉੱਪਰ ਚੁੱਕਣ ਵਾਸਤੇ ਜੋ ਵੀ ਮੇਰੇ ਤੋਂ ਕੋਸ਼ਿਸ਼ ਹੁੰਦੀ ਹੈ ਮੈਂ ਕਰਦਾ। ਜਿਸ ਵੀ ਲੜਾਈ ਦਾ ਮੈਨੂੰ ਪਤਾ ਲੱਗਦਾ, ਮੈਂ ਉੱਥੇ ਜਾ ਕੇ ਇਨਸਾਫ ਦਿਵਾਉਣ ਦੀ ਗੱਲ ਕਰਦਾ। ਸੋ ਸਾਥੀਓ, ਮੇਰਾ ਫਰਜ਼ ਬਣਿਆ, ਮੈਨੂੰ ਲੱਗਿਆ ਕਿ ਮੈਨੂੰ ਆਗਾਹ ਕਰਨਾ ਚਾਹੀਦਾ ਮੇਰੇ ਮਜ਼ਦੂਰ ਸਾਥੀਆਂ ਨੂੰ, ਕਿਉਂਕਿ ਪਹਿਲਾਂ ਸਾਡੇ ਨਾਲ ਜੋ ਸ਼ੋਸ਼ਣ ਹੋ ਗਿਆ ਉਹ ਹੁਣ ਨਾ ਹੋਵੇ, ਜੋ ਸਾਡੇ ਨਾਲ ਪਹਿਲਾਂ ਹੋਇਆ ਉਹ ਹੁਣ ਨਾ ਹੋਵੇ। ਦੋਸਤੋ, ਜਦ ਕਿ ਮਜ਼ਦੂਰ ਜਮਾਤ ਦੀ ਗੱਲ ਕਰਨ ਦੀ ਬਜਾਏ ਉੱਥੇ ਸਾਡੇ ਇੱਕ ਗਰੀਬ ਮਜ਼ਦੂਰ ਨੂੰ ਮਾਰ ਕੇ, ਅਨੱਕਾ ਮਾਰ ਕੇ ਟੰਗ ਕੇ ਉਹਦੇ ਉੱਤੇ ਬੇਅਦਬੀ ਦਾ ਇਲਜ਼ਾਮ ਲਗਾਇਆ। ਲੇਕਿਨ ਉਹ ਵਿਚਾਰਾ ਗਰੀਬ ਸਿਰਫ ਤੇ ਸਿਰਫ ਉਹਨਾਂ ਨਿਹੰਗ ਸਿੰਘਾਂ ਦੀ ਸੇਵਾ ਕਰਦਾ ਹੁੰਦਾ ਸੀ ਔਰ ਇਹਨਾਂ ਨੇ ਆਪਣੇ ਆਪ ਨੂੰ ਉੱਥੇ ਵੱਡਾ ਸ਼ੋਅ ਕਰਨ ਵਾਸਤੇ ਉਸ ਗਰੀਬ ਵਿਚਾਰੇ ਨੂੰ ਮਾਰ ਕੇ ਟੰਗ ਦਿੱਤਾ। ਸੋ ਸਾਥੀਓ, ਹੋਰ ਬੜਾ ਸ਼ੋਸ਼ਣ ਹੋਇਆ ਮੇਰੇ ਸਾਥੀਆਂ ਨਾਲ, ਮੇਰੇ ਮਜ਼ਦੂਰਾਂ ਨਾਲ। ਔਰ ਮੈਂ ਜੇ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਕਲੀਅਰ ਕਰਨ ਲੱਗ ਜਾਂ ਤਾਂ ਮੈਨੂੰ ਲੱਗਦਾ ਬਹੁਤ ਸਮਾਂ ਲੱਗ ਜੂਗਾ। ਸੋ ਮੇਰਾ ਆਪ ਸਭ ਨੂੰ ਇਹੀ ਕਹਿਣਾ ਬਣਦਾ ਕਿ ਕਿਰਪਾ ਕਰਕੇ ਜਿਹੜਾ ਕੱਲ 13 ਤਰੀਕ ਨੂੰ ਦਿੱਲੀ ਵਾਸਤੇ ਇਹ ਕੂਚ ਕਰਨ ਲੱਗੇ ਆ, ਕਿਸਾਨ ਧਰਨਾ ਦੇਣ ਲੱਗੇ ਆ, ਮੈਨੂੰ ਨਹੀਂ ਪਤਾ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣਾ ਇਹਨਾਂ ਨੇ, ਪਰ ਹੁਣ ਮੈਂ ਕਿਸਾਨ ਜਥੇਬੰਦੀਆਂ ਨੂੰ ਕੁਝ ਸਵਾਲ ਪੁੱਛਣੇ ਚਾਹੁੰਦਾ ਕਿ ਅੱਜ ਫੇਰ ਤੁਹਾਨੂੰ ਮਜ਼ਦੂਰ ਦੀ ਯਾਦ ਆ ਗਈ? ਕੀ ਅੱਜ ਫੇਰ ਤੁਹਾਨੂੰ ਮਜ਼ਦੂਰ ਯਾਦ ਆ ਗਿਆ? ਅੱਜ ਫੇਰ ਤੁਹਾਡੇ ਨਾਅਰੇ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਤੁਸੀਂ ਸ਼ਾਮਲ ਕਰ ਲਿਆ। ਪਰ ਹੁਣ ਮੈਂ ਆਪਣੇ ਮਜ਼ਦੂਰ ਸਾਥੀਆਂ ਨੂੰ ਕੁਝ ਕਹਿਣਾ ਚਾਹੁੰਦਾ, ਕੁਝ ਦੱਸਣਾ ਚਾਹੁੰਦਾ ਕਿ ਮਜ਼ਦੂਰ ਸਾਥੀਓ, ਪਹਿਲੀ ਗੱਲ, ਹੁਣ ਤੱਕ ਤੁਹਾਡੇ ਨਾਲ ਬਹੁਤ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਘਟਨਾਵਾਂ ਹਰ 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 ਜਗ੍ਹਾ ਦੇ ਉੱਤੇ ਹੋ ਰਹੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਕਿਤੇ ਵੀ ਕਿਸਾਨ ਜਥੇਬੰਦੀ ਨੇ ਆਪਣਾ ਸਾਥ ਦਿੱਤਾ ਹੋਵੇ। ਇੱਕ ਦੋ ਘਟਨਾਵਾਂ ਨੂੰ ਛੱਡ ਕੇ, ਉਹ ਵੀ lakhasidhana, ਜਿਸ ਪਰਸਨ ਨੇ ਸੰਗਰੂਰ ਕੋਲੇ ਇੱਕ ਬੱਚਾ ਕੁੱਟਿਆ ਸੀ, ਉੱਥੇ ਜ਼ਰੂਰ ਸਾਡੀ ਹੈਲਪ ਕੀਤੀ ਸੀ, ਮਦਦ ਕੀਤੀ ਸੀ। ਨਹੀਂ ਅੱਜ ਤੱਕ ਕਿਸੇ ਵੀ ਮਜ਼ਦੂਰਾਂ ਦੇ ਨਾਲ ਧੱਕਾ ਹੋਇਆ, ਕਿਸੇ ਵੀ ਮਜ਼ਦੂਰ ਦੀ ਧੀ ਭੈਣ ਨਾਲ ਧੱਕਾ ਹੋਇਆ, ਪਰ ਇਹਨਾਂ ਲੋਕਾਂ ਨੇ ਕਦੇ ਵੀ ਸਾਡਾ ਸਾਥ ਨਹੀਂ ਦਿੱਤਾ। ਇਹ ਸੱਚ ਹੈ ਸਾਥੀਓ, ਇਹ ਕੌੜਾ ਹੈ ਔਰ ਕੌੜਾ ਸੱਚ ਚੁੱਭਦਾ ਵੀ ਜ਼ਰੂਰ ਹੈ ਤੇ ਕੌੜਾ ਵੀ ਲੱਗਦਾ ਹੈ, ਕਿਉਂਕਿ ਸੱਚ ਨੂੰ ਸੁਣਨਾ ਤੇ ਸੱਚ ਨੂੰ ਸਹਿਣਾ ਵੀ ਬਹੁਤ ਵੱਡੀ ਗੱਲ ਹੈ। ਸਾਥੀਓ, ਇਹ ਗੱਲ ਬਿਲਕੁਲ ਸੱਚ ਹੈ ਕਿ ਸਾਡੇ ਜਿਹੜੇ ਮਜ਼ਦੂਰ ਸਾਥੀ ਹੈ ਉਹ ਵਿਚਾਰੇ ਹੁਣ ਫੇਰ ਜਾਣਗੇ ਨਾਲ, ਤਾਂ ਮੈਂ ਰੋਕਦਾ ਨਹੀਂ ਹੈ ਜਾਣ ਤੋਂ, ਪਰ ਉਹਨਾਂ ਦੇ ਨਾਲ ਇਹ ਗੱਲ ਖੋਲ ਕੇ ਜਾਇਓ, ਇਹ ਗੱਲ ਕਰਕੇ ਜਾਇਓ ਕਿ ਭਾਈ ਜੇਕਰ ਤੁਸੀਂ ਮਜ਼ਦੂਰ ਦਾ ਨਾਅਰਾ ਦਿੱਤਾ, ਤੁਸੀਂ ਕਿਸਾਨ ਮਜ਼ਦੂਰ ਏਕਤਾ ਕਹਿੰਦੇ ਹੋ, ਤਾਂ ਹੁਣ ਸਾਡੀਆਂ ਜਿਹੜੀਆਂ ਤੁਹਾਡੀਆਂ ਕਿਸਾਨਾਂ ਵਾਲੀਆਂ ਮੰਗਾਂ ਹੈਗੀਆਂ ਉਹਦੇ ਵਿੱਚ ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਕੀ ਜਿਹੜੀਆਂ ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਜਿੱਦਾਂ ਸਾਡਾ ਹਰ 6 ਮਹੀਨਿਆਂ ਬਾਅਦ ਤੁਹਾਡੀ ਫਸਲ ਦਾ ਰੇਟ ਵੱਧਦਾ ਹੈ ਜਾਂ ਹਰ 6 ਮਹੀਨਿਆਂ ਬਾਅਦ ਮਹਿੰਗਾਈ ਵੱਧਦੀ ਹੈ, ਪਰ ਦੁੱਧ ਦੇ ਰੇਟ ਬਹੁਤ ਵੱਧ ਗਏ, ਸਿਲੰਡਰ ਦੇ ਰੇਟ ਬਹੁਤ ਵੱਧ ਗਏ, ਕਣਕ ਦਾ ਰੇਟ ਹਰ ਵਾਰ ਵੱਧਦਾ ਹੈ, ਪਰ ਕੀ ਮਜ਼ਦੂਰ ਦਾ ਦਿਹਾੜੀ ਰੇਟ ਜਿਹੜਾ ਕਿ ਅੱਜ 700 ਰੁਪਏ ਹੋਣਾ ਚਾਹੀਦਾ, ਕੀ ਮਜ਼ਦੂਰ ਦੀ ਦਿਹਾੜੀ ਦਾ ਰੇਟ ਦੀ ਵਧਣ ਬਾਰੇ ਗੱਲ ਕਿਸਾਨ ਜਥੇਬੰਦੀਆਂ ਨੇ ਕੀਤੀ ਹੈ? ਮੈਨੂੰ ਨਹੀਂ ਲੱਗਦਾ ਕਿ ਕੀਤੀ ਹੋਊਗੀ। ਨਰੇਗਾ ਦੀ ਗੱਲ ਕਰਨਾ ਤਾਂ ਨਰੇਗਾ ਦੇ ਵਿੱਚ ਸੈਂਟਰ ਗਵਰਨਮੈਂਟ, ਭਾਰਤ ਸਰਕਾਰ ਆਪਣੇ ਪੈਸੇ ਪਾ ਰਹੀ ਹੈ, ਪਰ ਪੰਜਾਬ ਦੀ ਗਵਰਨਮੈਂਟ ਨੇ ਅੱਜ ਤੱਕ ਆਪਦਾ ਬਣਦਾ ਹਿੱਸਾ ਨਹੀਂ ਪਾਇਆ। ਕਿਉਂਕਿ ਜੇਕਰ ਨਰੇਗਾ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਨਾਲ, ਕਿਉਂਕਿ ਇਹ ਜਿਹੜਾ ਕੰਮ ਹੈ ਇਹ 60-40 ਦਾ ਕੰਮ ਹੈ, ਉਹ ਆਪਦਾ 60% ਪੈਸਾ ਪਾ ਰਹੇ ਹੈ, ਜਿਹਦੀ ਦਿਹਾੜੀ 260 ਰੁਪਏ ਜਾਂ 240 ਰੁਪਏ ਬਣਦੀ ਹੈ। ਪਰ ਜੇਕਰ ਕਿਸਾਨ ਪੰਜਾਬ ਦੀ ਮੌਜੂਦਾ ਸਰਕਾਰ ਨਰੇਗਾ ਦੇ ਪੈਸੇ ਪਾਉਣੇ ਸ਼ੁਰੂ ਕਰੇ, 40% ਪੈਸਾ ਪਾਵੇ, ਤਾਂ ਇਹ ਦਿਹਾੜੀ 430 ਤੋਂ 440 ਰੁਪਏ ਬਣਦੀ ਹੈ। ਮੈਨੂੰ ਦੁੱਖ ਹੈ, ਅੱਜ ਕੜਾਕੇ ਦੀ ਠੰਡ ਦੇ ਵਿੱਚ ਮੇਰੀਆਂ ਉਹ ਮਾਤਾਵਾਂ, ਮੇਰੀਆਂ ਉਹ ਭੈਣਾਂ, ਮੇਰੇ ਉਹ ਬਜ਼ੁਰਗ ਸਾਥੀ ਛੱਪੜਾਂ ਦੇ ਗੰਦ ਚੱਕਦੇ ਆ, ਸੂਇਆਂ ਨੂੰ ਸਾਫ਼ ਕਰਦੇ ਆ, ਨਹਿਰਾਂ ਨੂੰ ਸਾਫ਼ ਕਰਦੇ ਆ। ਅੱਜ ਕੜਾਕੇ ਦੀ ਠੰਡ ਦੇ ਵਿੱਚ ਹੱਥ ਚੱਲਣਾ ਵੀ ਮੁਸ਼ਕਲ ਹੈ। ਪਰ ਹੁਣ ਤੁਸੀਂ ਮੈਨੂੰ ਦੱਸੋ ਕਿ ਪੂਰਾ ਦਿਨ 260 ਰੁਪਏ ਜਾਂ 270 ਰੁਪਈਆਂ ਦੇ ਵਿੱਚ ਗੁਜ਼ਾਰਾ ਹੋ ਸਕਦਾ ਹੈ? ਤਾਂ ਮੈਨੂੰ ਨਹੀਂ ਲੱਗਦਾ ਕਿ 260 ਰੁਪਏ ਜਾਂ 270 ਰੁਪਏ ਨਾਲ ਰੋਟੀ ਖਾਧੀ ਜਾ ਸਕਦੀ ਹੈ। ਸੋ ਇਹ ਸਾਡੀ ਮੰਗ ਹੈ ਕਿ ਸਾਡਾ ਜੋ ਨਰੇਗਾ ਦਾ ਪੈਸਾ ਹੈ ਉਹਦੀ ਦਿਹਾੜੀ ਪੰਜਾਬ ਗਵਰਨਮੈਂਟ ਆਪਦਾ ਪੈਸਾ ਪਾਵੇ, ਲੇਕਿਨ ਨਹੀਂ ਪਾ ਰਹੀ। ਸਾਡੇ ਬੱਚਿਆਂ ਦੀ ਸਕਾਲਰਸ਼ਿਪ ਜਿਹੜੀ ਕਿ ਰੋਕ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ, ਸਾਡੇ ਬੱਚਿਆਂ ਦੀਆਂ ਡਿਗਰੀਆਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪਈਆਂ ਨੇ, ਉਹ ਨਹੀਂ ਲੈ ਸਕਦੇ। ਅੱਜ ਸਾਡੇ ਬੱਚਿਆਂ ਦੀ ਮੈਰਿਜਾਂ ਹੋ ਗਈਆਂ, ਉਹਨਾਂ ਦੇ ਬੱਚੇ ਹੋ ਗਏ, ਪਰ ਉਹਨਾਂ ਦੀਆਂ ਡਿਗਰੀਆਂ ਕਾਲਜਾਂ ਸਕੂਲਾਂ ਦੇ ਵਿੱਚ ਪਈਆਂ ਨੇ। ਕਿਉਂ? ਕਿਉਂਕਿ ਇਹ ਪੰਜਾਬ ਦੀ ਮੌਜੂਦਾ ਸਰਕਾਰ ਵਜ਼ੀਫੇ ਦਾ ਪੈਸਾ, ਸਕਾਲਰਸ਼ਿਪ ਦਾ ਪੈਸਾ ਜਿਹੜਾ ਹੈਗਾਗਾ ਉਹ ਨਹੀਂ ਦੇ ਰਹੀ। ਸਾਡੇ ਕੱਚੇ ਮਕਾਨ ਪੱਕੇ ਕਰਨ ਦਾ ਪੈਸਾ ਨਹੀਂ ਦੇ ਰਹੀ। ਸਾਡੇ ਰਾਸ਼ਨ ਕਾਰਡ ਬੰਦ ਕਰ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰਨ ਵਾਸਤੇ ਜੋ ਸਾਡੇ ਮਜ਼ਦੂਰ ਜਥੇਬੰਦੀਆਂ ਲੜਾਈ ਲੜਦੀਆਂ ਨੇ। ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਪਰ ਉਹਨਾਂ ਮੰਗਾਂ ਦੇ ਉੱਪਰ ਕਦੇ ਵੀ ਕਿਸਾਨ ਜਥੇਬੰਦੀਆਂ ਨੇ ਅੱਜ ਤੱਕ ਸਾਂਝੇ ਫਰੰਟ ਦੇ ਬਣਾਏ ਆ। ਨੋ ਡਾਊਟ ਸਾਂਝੇ ਫਰੰਟ ਬਣਾਏ ਆ, ਪਰ ਬਣਾਏ ਸਿਰਫ ਕਾਗਜ਼ਾਂ 'ਚ ਹੈ। ਸਿਰਫ ਕਿਸਾਨਾਂ ਦੀ ਗੱਲ ਹੁੰਦੀ ਹੈ, ਮਜ਼ਦੂਰਾਂ ਦੀ ਕੋਈ ਵੀ ਮੰਗ ਨਹੀਂ ਮੰਗੀ ਜਾਂਦੀ ਜਾਂ ਉਹਦੇ ਤੇ ਨਹੀਂ ਲੜਾਈ ਲੜੀ ਜਾਂਦੀ। ਸੋ ਸਾਥੀਓ, ਮੇਰਾ ਤੁਹਾਨੂੰ ਕਹਿਣ ਦਾ ਮਤਲਬ ਇਹ ਬਣਦਾ ਹੈ ਕਿ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਮੰਨਦੇ ਹੋ, ਤੁਹਾਨੂੰ ਇਹ ਕਹਿੰਦੇ ਆ ਕਿ ਸਾਡਾ 9 ਮਾਸ ਦਾ ਰਿਸ਼ਤਾ ਹੈ, ਤਾਂ ਸਾਥੀਓ, ਫਿਰ 9 ਮਾਸ ਦੇ ਰਿਸ਼ਤੇ ਦਾ ਮਤਲਬ ਇਹ ਹੁੰਦਾ ਹੈ ਕਿ ਜੇਕਰ ਤੁਹਾਡੀਆਂ ਪੰਜ ਮੰਗਾਂ ਹੈਗੀਆਂ, ਤੁਸੀਂ ਪੰਜ ਮੰਗਾਂ ਦੀ ਲੜਾਈ ਲੜ ਰਹੇ ਹੋ ਕਿਸਾਨਾਂ ਦੀ, ਤਾਂ ਘੱਟੋ ਘੱਟ ਆਬਾਦੀ ਦੇ ਮੁਤਾਬਕ ਲਾ ਲਓ ਤਾਂ ਅੱਧੀਆਂ ਮੰਗਾਂ ਸਾਡੀਆਂ ਵੀ ਤੁਹਾਡੀ ਉਸ ਜਿਹੜਾ ਹੈਗਾ ਗਾ, ਤੁਸੀਂ ਜੋ ਵੀ ਉੱਥੇ ਬਣਾ ਕੇ ਚੱਲ ਰਹੇ ਹੋ, ਉਹਨਾਂ ਪੰਜ ਮੰਗਾਂ ਦੇ ਵਿੱਚ, ਸੱਤ ਮੰਗਾਂ ਦੇ ਵਿੱਚ ਸਾਡੀਆਂ ਵੀ ਮਜ਼ਦੂਰਾਂ ਦੀਆਂ ਚਾਰ ਮੰਗਾਂ ਜਿਹੜੀਆਂ ਉਹ ਹੋਣੀਆਂ ਲਾਜ਼ਮੀ ਬਣਦੀਆਂ ਨੇ। ਸੋ ਇਸ ਕਰਕੇ ਮੈਂ ਆਪ ਸਭ ਨੂੰ ਇਹ ਦੱਸਣ ਵਾਸਤੇ ਇਸ ਵੀਡੀਓ ਨੂੰ ਪਾ ਰਿਹਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਥੀਓ, ਕਿਉਂਕਿ 13 ਤਰੀਕ ਨੂੰ ਜੋ ਦਿੱਲੀ ਧਰਨਾ ਲੱਗਣ ਜਾ ਰਿਹਾ ਹੈ, ਉਹਦੇ ਵਿੱਚ ਮੇਰੇ ਮਜ਼ਦੂਰਾਂ ਦਾ ਸ਼ੋਸ਼ਣ ਦੁਬਾਰੇ ਨਾ ਹੋਵੇ। ਔਰ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਜੇਕਰ ਇਹ ਗੱਲਾਂ ਗਲਤ ਨੇ ਤਾਂ ਤੁਸੀਂ ਕਮੈਂਟ ਬਾਕਸ ਕਰਕੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਪਾ ਸਕਦੇ ਹੋ ਔਰ ਮੈਨੂੰ ਦੱਸ ਸਕਦੇ ਹੋ ਕਿ ਮੈਂ ਗਲਤ ਆ ਜਾਂ ਠੀਕ ਹੈ। ਸੋ ਸਾਥੀਓ, ਜ਼ਿਆਦਾ ਲੰਬਾ ਨਾ ਲੈਂਦਾ ਹੋਇਆ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਇਆ ਤਾਂ ਮੈਨੂੰ ਮਾਫ ਕਰਿਓ। ਸੋ ਧੰਨਵਾਦ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।